ਕਿ ਛੇ ਜੂਨ ਨੂੰ ਅਗਰ ਕੁਲਦੀਪ ਸਿੰਘ ਗੜਗੱਜ ਜੂਨ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਤੇ ਸੰਦੇਸ਼ ਦੇਵੇਗਾ, ਉਸ ਦਾ ਬਹੁਤ ਵੱਡਾ ਟਕਰਾਅ ਹੋਣ ਦੇ ਅਸਾਰ ਹੈ।
ਕੇਵਲ ਦਮਦਮੀ ਟਕਸਾਲ ਦੇ ਸਿੰਘ ਹੀ ਉੱਥੇ ਸ਼ਹੀਦ ਨਹੀਂ ਹੋਏ। All India Sikh Student Federation, General Shabeg Singh ji, ਇਸ ਤਰ੍ਹਾਂ ਅਖੰਡ ਕੀਰਤਨੀ ਜਥਾ ਬੱਬਰ ਖਾਲਸਾ, ਗੁਰੂ ਅਰਜਨ ਸਾਹਿਬ ਦਾ ਸ਼ਹੀਦੀ ਦਿਵਸ ਮਨਾਉਣ ਆਈਆਂ ਹਜ਼ਾਰਾਂ ਦੀ ਗਿਣਤੀ 'ਚ ਸੰਗਤਾਂ ਜਿਨ੍ਹਾਂ ਦੀਆਂ ਸ਼ਹਾਦਤਾਂ ਹੋਈਆਂ ਨੇ, ਤੇ ਅਸੀਂ ਕੇਵਲ ਇੱਕ ਜਥੇਬੰਦੀ ਵੱਲੋਂ ਕਹੀਏ ਵੀ ਅਸੀਂ ਫਲਾਣੇ ਤੋਂ ਸਰੋਪਾ ਲੈਣਾ, ਫਲਾਣੇ ਨੂੰ ਬੋਲਣ ਨਹੀਂ ਦੇਣਾ, ਮੈਂ ਸਮਝਦਾ ਵੀ ਇਹ ਬਹੁਤ ਮੰਦਭਾਗੀ ਗੱਲ ਆ। ਤੇ ਉਹ ਹੁਣ ਇਸ ਵਾਰੀ ਜਦੋਂ ਗੜਗੱਜ ਸਾਹਿਬ ਨੂੰ ਲਾਇਆ ਤੇ ਉਹ ਧੁੰਮਾ ਸਾਹਿਬ ਨੂੰ ਕਿਸੇ ਨੇ ਪੁੱਛਿਆ ਨਹੀਂ, ਤੇ ਬਹੁਤੀ ਤਕਲੀਫ ਤਾਂ ਜਿਹੜੀ ਆ ਉਹ ਇਸ ਗੱਲ ਦੀ ਆ, ਹੋਰ ਕੋਈ ਵੱਡੀ ਗੱਲ ਨਹੀਂ ਹੈਗੀ। ਸ੍ਰੀ ਅਕਾਲ ਤਖਤ ਸਾਹਿਬ ਸਾਡੇ ਲਈ ਮਹਾਨ ਆ ਤੇ ਇਹ ਦਿਹਾੜਾ ਵੀ ਸਾਡੇ ਲਈ ਅਤਿਅੰਤ ਦੁਖਦਾਇਕ ਹੈ, ਤੇ ਅਸੀਂ ਉੱਥੇ ਖੱਲਰ ਪਾਈਏ ਜਾਂ ਕਿ ਫਲਾਣੇ ਨੂੰ ਬੋਲਣ ਨਹੀਂ ਦੇਣਾ, ਫਲਾਣੇ ਨੂੰ ਐ ਨਹੀਂ। ਗੁਰਦੁਆਰਾ ਕਮੇਟੀ ਜਿਹੜੀ ਬਣਾਈ ਹੈ, ਐਗਜ਼ੈਕਟਿਵ ਹੀ ਪਹਿਲੋਂ ਸਿੰਘ ਸਾਹਿਬ ਲਾਏ ਸੀ, ਉਹਨਾਂ ਨੇ ਹਟਾਉਣੇ ਹੁੰਦੇ, ਉਹਨਾਂ ਨੇ ਲਾਉਣੇ ਹੁੰਦੇ ਆ, ਤੇ ਜੇ ਉਹਨਾਂ ਨੇ ਕੁਲਦੀਪ ਸਿੰਘ ਗੜਗੱਜ ਨੂੰ ਜਥੇਦਾਰ ਬਣਾ ਦਿੱਤਾ ਤੇ ਸਾਨੂੰ ਕੀ ਤਕਲੀਫ ਆ ਜੀ?
ਉਹਨਾਂ ਦਾ ਬਿਆਨ ਹੈ ਕਿ ਉਹਨਾਂ ਦੀ ਜਿਹੜੀ ਨਿਯੁਕਤੀ ਹੋਈ ਹੈ ਮਰਿਆਦਾ ਅਨੁਸਾਰ ਨਹੀਂ ਹੋਈ ਹੈ।
ਕਿ ਜੋ ਤੁਸੀਂ ਨਵੀਆਂ ਨਿਯੁਕਤੀਆਂ ਕੀਤੀਆਂ, ਉਹਨਾਂ ਵਿੱਚ ਮਰਿਆਦਾ ਦੀ ਘੋਰ ਉਲੰਘਣਾ ਹੋਈ।
ਪਰ ਮੈਂ ਇੰਨਾ ਹੀ ਪੁੱਛਣਾ ਚਾਹੁੰਦਾ ਵੀ ਗਿਆਨੀ ਹਰਨਾਮ ਸਿੰਘ ਦੀ ਬਾਰਾਂ ਵਜੇ ਰਾਤ ਨੂੰ ਕਮਰੇ 'ਚ ਬੰਦ ਕੁਝ ਬੰਦਿਆਂ ਵੱਲੋਂ ਇਹਨੂੰ ਦਸਤਾਰਾਂ ਦੇ ਕੇ ਨਿਯੁਕਤੀ ਕੀਤੀ ਹੈ, ਜਿੱਥੇ ਤਾਂ ਗੁਰੂ ਗ੍ਰੰਥ ਸਾਹਿਬ ਦਾ ਤਾਂ ਸਰੂਪ ਵੀ ਹੈ ਨਹੀਂ ਸੀ। ਇਹਨਾਂ ਨੇ ਕੁਝ ਬੰਦਿਆਂ ਨੇ ਉੱਥੇ ਬਾਰਾਂ ਵਜੇ ਆਪਣੇ ਦਸਤਾਰ ਬੰਨ੍ਹ ਕੇ ਜਥੇਦਾਰ ਬਣ ਗਿਆ। ਇਹਨੂੰ ਪੁੱਛੀਏ ਵੀ ਉਦੋਂ ਮਰਿਆਦਾ ਕਾਇਮ ਸੀ ਇਹ ਮਰਿਆਦਾ?
ਉਹ ਸ਼੍ਰੋਮਣੀ ਕਮੇਟੀ ਨੂੰ ਬਾਰ-ਬਾਰ ਇਹ ਕਹਿੰਦੇ ਆ ਵੀ ਟਕਰਾਅ ਹੋਏਗਾ, ਉਹ ਈਵਨ ਕਿ ਉਹ ਹੁਣ ਪੰਜਾਬ ਸਰਕਾਰ ਨੂੰ ਵੀ ਕਹਿ ਰਹੇ ਆ ਵੀ ਜੇ ਟਕਰਾਅ ਹੋਇਆ ਤੁਹਾਡੀ ਜ਼ਿੰਮੇਵਾਰੀ ਹੋਵੇਗੀ। ਇਹ ਧਮਕੀ ਦੇ ਪਿੱਛੇ ਮਨਸਾ ਕੀ ਹੈ ਜੀ?
ਤੇ ਉੱਥੇ ਟਕਰਾਅ ਹੋਣ ਦੇ ਅਸਾਰ ਬਣਦੇ ਜਾ ਰਹੇ ਆ। ਇਹਨਾਂ ਨੂੰ ਰੋਕਣ ਦੇ ਵਿੱਚ ਪੰਜਾਬ ਸਰਕਾਰ ਆਪਣੀ ਭੂਮਿਕਾ ਨਿਭਾਵੇ।
ਤੇ ਇਹ ਸਾਰੇ ਖੱਲਰ ਪਾਉਣ ਵਾਸਤੇ ਮਨਸੂਬੇ ਘੜੇ ਜਾ ਰਹੇ ਨੇ, ਹੋਰ ਕੋਈ ਗੱਲ ਨਹੀਂ ਹੈਗੀ। ਜਦੋਂ ਤੱਕ ਸੁਖਬੀਰ ਦੇ ਹੱਥ 'ਚ ਪਾਵਰ ਸੀ ਨਾ ਜੀ, ਉਦੋਂ ਦੀ ਸਾਰੇ ਗੱਡੀ ਦੇ ਸਵਾਰ ਸੀ
ਜੀ, ਜੀ,
ਤੇ ਉਹ ਹੁਣ ਸਰਕਾਰ ਰਹੀ ਨਾ ਤੇ ਫੁੱਟ ਪੈ ਗਈ ਤੇ ਹੁਣ ਉਹਦੇ ਪੱਲੇ ਕੁਝ ਨਹੀਂ ਰਹਿਣ ਦਿੱਤਾ।
ਤੁਸੀਂ ਦੇਖ ਰਹੇ ਹੋ punjabi lok channel, ਮੈਂ ਹਰਪਾਲ ਸਿੰਘ ਸੁਨਾਮ ਆਪ ਜੀ ਦਾ ਸਵਾਗਤ ਕਰਦਾ ਹਾਂ। ਜਿੱਥੇ ਇੱਕ ਪਾਸੇ ਪੂਰੀ ਕੌਮ ਆਪਣੇ ਸ਼ਹੀਦਾਂ ਨੂੰ ਯਾਦ ਕਰ ਰਹੀ ਹੈ, ਸ਼ਹੀਦੀ ਘੱਲੂਘਾਰਾ ਮਨਾ ਰਹੀ ਹੈ, ਉੱਥੇ ਹੀ ਸ਼੍ਰੋਮਣੀ ਕਮੇਟੀ, ਜਥੇਦਾਰ ਤੇ ਟਕਸਾਲ ਦੇ ਵਿਚਕਾਰ ਇੱਕ ਵਿਵਾਦ ਖੜਾ ਹੋ ਗਿਆ ਜੀ। ਉਹ ਵਿਵਾਦ ਕੀ ਹੈ?
ਬਾਬਾ ਹਰਨਾਮ ਸਿੰਘ ਧੁੰਮਾ ਵੱਲੋਂ ਇਹ ਚੇਤਾਵਨੀ ਦਿੱਤੀ ਗਈ ਹੈ ਕਿ ਛੇ ਜੂਨ ਘੱਲੂਘਾਰਾ ਦਿਵਸ ਦੇ ਉੱਤੇ ਜੇਕਰ ਜਥੇਦਾਰ ਗੜਗੱਜ ਸਾਹਿਬ ਜੇਕਰ ਉਸ ਦਿਨ ਕੌਮ ਦੇ ਨਾਂ ਸੰਦੇਸ਼ ਦਿੰਦੇ ਆ ਤੇ ਟਕਰਾਅ ਹੋਵੇਗਾ। ਇਸ ਸੰਬੰਧ ਵਿੱਚ ਆਪਾਂ ਗੱਲਬਾਤ ਕਰਦੇ ਆ। ਸਾਡੇ ਨਾਲ ਨੇ ਦਮਦਮੀ ਟਕਸਾਲ ਸੰਗਰਾਮਾਂ ਦੇ ਮੁਖੀ ਗਿਆਨੀ ਰਾਮ ਸਿੰਘ ਜੀ, ਉਹਨਾਂ ਨੂੰ ਆਪਾਂ ਫਤਿਹ ਦੀ ਸਾਂਝ ਪਾ ਕੇ ਗੱਲਬਾਤ ਕਰਦੇ ਹਾਂ। ਜੀ ਸਿੰਘ ਸਾਹਿਬ ਜੀ, punjabi lok channel ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਸਿੰਘ ਸਾਹਿਬ ਜੀ, ਜਿਵੇਂ ਤੁਸੀਂ ਭਾਈ ਜਿਹੜੇ ਹਰਨਾਮ ਸਿੰਘ ਜੀ ਧੁੰਮਾ ਉਹਨਾਂ ਦਾ ਬਿਆਨ ਦੇਖਿਆ, ਉਹਨਾਂ ਨੇ ਸਿੱਧੀ ਸ਼੍ਰੋਮਣੀ ਕਮੇਟੀ ਨੂੰ ਤੇ ਨਾਲ ਜਥੇਦਾਰ ਗੜਗੱਜ ਸਾਹਿਬ, ਈਵਨ ਕਿ ਪੰਜਾਬ ਸਰਕਾਰ ਨੂੰ ਵੀ ਧਮਕੀ ਦਿੱਤੀ ਹੈ ਵੀ ਜੇਕਰ ਛੇ ਜੂਨ ਘੱਲੂਘਾਰਾ ਦਿਵਸ ਦੇ ਉੱਤੇ ਗੜਗੱਜ ਸਾਹਿਬ ਕੌਮ ਦੇ ਨਾਲ ਸੰਦੇਸ਼ ਦਿੰਦੇ ਆ ਤੇ ਟਕਰਾਅ ਹੋਵੇਗਾ। ਤੁਸੀਂ ਕਿਵੇਂ ਦੇਖਦੇ ਹੋ ਜੀ?
ਮੈਂ ਸਮਝਦਾ ਵੀ ਇਹ ਬਹੁਤ ਮੰਦਭਾਗੀ ਗੱਲ ਆ, ਕਿਉਂਕਿ ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਹਰੇਕ ਗੁਰਸਿੱਖ ਜਿਹੜਾ ਉਹ ਬਹੁਤ ਦੁੱਖ ਮਹਿਸੂਸ ਕਰਦਾ ਹੈ ਤੇ ਅੱਥਰੂ ਕੇਰਦਾ ਹੈ ਵੀ ਸਾਡੇ ਨਾਲ ਜੋ ਇਕਤਾਲੀ ਸਾਲ ਪਹਿਲੋਂ ਇਹ ਘਟਨਾ ਵਾਪਰੀ ਹੈ ਤੇ ਕੌਮ ਉਹਨੂੰ ਘੱਲੂਘਾਰੇ ਦੇ ਰੂਪ ਵਿੱਚ ਯਾਦ ਕਰਦੀ ਹੈ ਤੇ ਉਹਨੂੰ ਕੇਵਲ ਦਮਦਮੀ ਟਕਸਾਲ ਦੇ ਸਿੰਘ ਹੀ ਉੱਥੇ ਸ਼ਹੀਦ ਨਹੀਂ ਹੋਏ। All India Sikh Student Federation, General Shabeg Singh ji, ਇਸ ਤਰ੍ਹਾਂ ਅਖੰਡ ਕੀਰਤਨੀ ਜਥਾ ਬੱਬਰ ਖਾਲਸਾ, ਗੁਰੂ ਅਰਜਨ ਸਾਹਿਬ ਦਾ ਸ਼ਹੀਦੀ ਦਿਵਸ ਮਨਾਉਣ ਆਈਆਂ ਹਜ਼ਾਰਾਂ ਦੀ ਗਿਣਤੀ 'ਚ ਸੰਗਤਾਂ ਜਿਨ੍ਹਾਂ ਦੀਆਂ ਸ਼ਹਾਦਤਾਂ ਹੋਈਆਂ ਨੇ, ਤੇ ਅਸੀਂ ਕੇਵਲ ਇੱਕ ਜਥੇਬੰਦੀ ਵੱਲੋਂ ਕਹੀਏ ਵੀ ਅਸੀਂ ਫਲਾਣੇ ਤੋਂ ਸਰੋਪਾ ਲੈਣਾ, ਫਲਾਣੇ ਨੂੰ ਬੋਲਣ ਨਹੀਂ ਦੇਣਾ। ਵੇਖੋ, ਇਹ ਮਸਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਗਜ਼ੈਕਟਿਵ ਦਾ ਹੈ ਕਿ ਉਹਨਾਂ ਕਿਹੜਾ ਜਥੇਦਾਰ ਬਣਾਉਣਾ ਹੈ ਤੇ ਕਿਹੜਾ ਉਹਨਾਂ ਨੇ ਹਟਾਉਣਾ ਹੈ। ਪਰ ਇਹ ਆ ਵੀ ਵੀਹ ਸਾਲ ਹੋ ਗਏ ਸੀ ਗਿਆਨੀ ਹਰਨਾਮ ਸੋਰੀ ਕਾਬਜ ਹੋਏ ਬੈਠੇ ਸੀ ਸ਼੍ਰੋਮਣੀ ਕਮੇਟੀ ਤੇ ਹੀ, ਉਹਨਾਂ ਦੇ ਪੁੱਛੇ ਤੋਂ ਬਗੈਰ ਕੋਈ ਪੱਤਾ ਨਹੀਂ ਸੀ ਹਿਲਦਾ।
ਜੀ।
ਜਿਨ੍ਹਾਂ ਨੇ ਸਿੰਘ ਸਾਹਿਬ ਲੱਗਣਾ ਸੀ, ਗ੍ਰੰਥੀ ਲੱਗਣਾ ਹੁੰਦਾ ਸੀ, ਉਹ ਪਹਿਲੋਂ ਜਾ ਕੇ ਮਹਿਤੇ ਉਹਨਾਂ ਦੀ ਚੌਂਕੀ ਭਰਦੇ ਸੀ। ਤੇ ਉਹ ਹੁਣ ਇਸ ਵਾਰੀ ਜਦੋਂ ਗੜਗੱਜ ਸਾਹਿਬ ਨੂੰ ਲਾਇਆ ਤੇ ਉਹ ਧੁੰਮਾ ਸਾਹਿਬ ਨੂੰ ਕਿਸੇ ਨੇ ਪੁੱਛਿਆ ਨਹੀਂ, ਤੇ ਬਹੁਤੀ ਤਕਲੀਫ ਤਾਂ ਜਿਹੜੀ ਆ ਉਹ ਇਸ ਗੱਲ ਦੀ ਆ, ਹੋਰ ਕੋਈ ਵੱਡੀ ਗੱਲ ਨਹੀਂ ਹੈਗੀ। ਤੇ ਮੈਂ ਸਮਝਦਾ ਵੀ ਇਸ ਵੇਲੇ ਜਦੋਂ ਕਿ ਸਮੁੱਚੇ ਸ਼ਹੀਦਾਂ ਦੀ ਯਾਦ ਸ੍ਰੀ ਅਕਾਲ ਤਖਤ ਸਾਹਿਬ ਤੇ ਮਨਾਈ ਜਾਂਦੀ ਹੈ, ਮੈਂ ਆਪ ਜੀ ਨੂੰ ਇਹ ਵੀ ਬੇਨਤੀ ਕਰਾਂ ਵੀ ਪਹਿਲੋਂ ਕੋਈ ਵੀ ਨਹੀਂ ਸੀ ਮਨਾਉਂਦਾ, ਕਿਉਂਕਿ ਬਾਬਾ ਜੀ ਤਾਂ ਸੰਤ ਜਰਨੈਲ ਸਿੰਘ ਨੂੰ ਕਹਿੰਦੇ ਸੀ ਵੀ ਚੜ੍ਹਦੀ ਕਲਾ ਵਿੱਚ ਨੇ, ਉੱਥੇ ਕੋਈ ਸ਼ਹੀਦੀ ਦਿਹਾੜਾ ਨਹੀਂ ਸੀ ਮਨਾਇਆ ਜਾਂਦਾ।
ਜੀ
ਪਰ ਅਕਾਲ ਤਖਤ ਸਾਹਿਬ ਤੇ ਸ਼ੁਰੂ ਤੋਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਖੰਡ ਪਾਠ ਰੱਖ ਕੇ ਭੋਗ ਪਾਏ ਜਾਂਦੇ ਰਹੇ, ਸਮੁੱਚੇ ਸ਼ਹੀਦਾਂ ਦੀ ਯਾਦ ਮਨਾਈ ਜਾਂਦੀ ਰਹੀ।
ਜੀ
ਜਦੋਂ ਬਾਬਾ ਜੀ ਦੋ ਹਜ਼ਾਰ ਚਾਰ ਵਿੱਚ ਦੇਹਾਂਤ ਹੋ ਗਿਆ ਉਹਨਾਂ ਦਾ, ਅਕਾਲ ਚਲਾਣਾ ਕਰ ਗਏ, ਤੇ ਉਹਨਾਂ ਦੇ ਦੁਸਹਿਰੇ ਤੇ ਆਏ ਪੰਜ ਤਖਤਾਂ ਦੇ ਜਥੇਦਾਰਾਂ ਨੇ ਬਾਬਾ ਜੀ ਦੇ ਹੁਕਮ ਦੇ ਮੁਤਾਬਕ ਮੈਨੂੰ ਦਸਤਾਰਬੰਦੀ ਕੀਤੀ। ਉਹਨਾਂ ਦੇ ਸਾਈਨ ਨੇ, ਉਹਨਾਂ ਦੇ ਸਰੋਪਾਉ ਨੇ, ਜੋ ਅਸਲੀਅਤ ਆ ਸੰਗਤਾਂ ਦੇ ਸਾਹਮਣੇ ਆ।
ਜੀ,
ਤੇ ਫੇਰ ਅਸੀਂ ਉਹਨਾਂ ਸ਼ਹੀਦਾਂ ਸਮੁੱਚਿਆਂ ਦੀ ਯਾਦ ਵਿੱਚ ਗੁਰਦੁਆਰਾ ਗੁਰਸ਼ਬਦ ਪ੍ਰਕਾਸ਼ ਸ਼ਹੀਦਾਂ ਨਗਰ ਸੰਗਰਾਵਾਂ ਵਿਖੇ ਟੱਕ ਲਵਾਇਆ ਸੀ ਪੰਜਾਂ ਤਖਤਾਂ ਦੇ ਜਥੇਦਾਰਾਂ ਤੋਂ।
ਜੀ
ਤੇ ਛੇ ਜੂਨ ਦਾ ਘੱਲੂਘਾਰਾ ਦਿਵਸ ਅਸੀਂ ਮਨਾਉਣਾ ਸ਼ੁਰੂ ਕੀਤਾ ਤੇ ਕਈ ਸਾਲ ਬਾਅਦ ਭਾਈ ਹਰਨਾਮ ਸਿੰਘ ਨੇ ਫੇਰ ਇਹ ਮਨਾਉਣ ਦਾ ਕੰਮ ਸ਼ੁਰੂ ਕਰ ਲਿਆ। ਤੇ ਮੈਂ ਸਮਝਦਾ ਵੀ ਅਕਾਲ ਤਖਤ ਸਾਹਿਬ ਤੇ ਤਾਂ ਸ਼ੁਰੂ ਤੋਂ ਮਨਾਉਂਦੇ ਰਹੇ ਨੇ, ਤੇ ਸ੍ਰੀ ਅਕਾਲ ਤਖਤ ਸਾਹਿਬ ਸਾਡੇ ਲਈ ਮਹਾਨ ਆ, ਤੇ ਇਹ ਦਿਹਾੜਾ ਵੀ ਸਾਡੇ ਲਈ ਅਤਿਅੰਤ ਦੁਖਦਾਇਕ ਹੈ।
ਜੀ,
ਤੇ ਅਸੀਂ ਉੱਥੇ ਖੱਲਰ ਪਾਈਏ ਜਾਂ ਕਿ ਫਲਾਣੇ ਨੂੰ ਬੋਲਣ ਨਹੀਂ ਦੇਣਾ, ਫਲਾਣੇ ਨੂੰ ਐ ਨਹੀਂ, ਕਿਉਂਕਿ ਗੁਰਦੁਆਰਾ ਕਮੇਟੀ ਜਿਹੜੀ ਬਣਾਈ ਹੈ ਐਗਜ਼ੈਕਟਿਵ ਹੀ ਪਹਿਲੋਂ ਸਿੰਘ ਸਾਹਿਬ ਲਾਏ ਸੀ, ਉਹਨਾਂ ਨੇ ਹਟਾਉਣੇ ਹੁੰਦੇ, ਉਹਨਾਂ ਨੇ ਲਾਉਣੇ ਹੁੰਦੇ ਆ। ਤੇ ਜੇ ਉਹਨਾਂ ਨੇ ਕੁਲਦੀਪ ਸਿੰਘ ਗੜਗੱਜ ਨੂੰ ਜਥੇਦਾਰ ਬਣਾ ਦਿੱਤਾ ਤੇ ਸਾਨੂੰ ਕੀ ਤਕਲੀਫ ਆ ਜੀ? ਅਸੀਂ ਤਾਂ ਕੌਮ ਦੀ ਸੇਵਾ ਕਰਾਉਣੀ ਆ, ਭਾਵੇਂ ਕੁਲਦੀਪ ਸਾਹਿਬ ਸਹੀ ਕੰਮ।
ਧੁੰਮਾ ਸਾਹਿਬ ਕਹਿੰਦੇ ਆ ਜੀ, ਉਹਨਾਂ ਦਾ ਬਿਆਨ ਹੈ ਕਿ ਉਹਨਾਂ ਦੀ ਜਿਹੜੀ ਨਿਯੁਕਤੀ ਹੋਈ ਹੈ ਮਰਿਆਦਾ ਅਨੁਸਾਰ ਨਹੀਂ ਹੋਈ ਹੈ। ਤੁਸੀਂ ਕਿਵੇਂ ਉਸ ਨੂੰ ਮੰਨਦੇ ਵੀ ਠੀਕ ਹੋਈ ਹੈ ਨਿਯੁਕਤੀ ਉਹਨਾਂ ਦੀ?
ਵੇਖੋ ਜੀ ਵੀ ਉਹਨਾਂ ਦੀ ਜਿਹੜੀ ਨਿਯੁਕਤੀ ਹੋਈ ਹੈ, ਚਲੋ ਲੜਾਈ ਝਗੜੇ ਤੋਂ ਡਰਦੇ ਉਹਨਾਂ ਨੇ ਅੰਮ੍ਰਿਤ ਵੇਲੇ ਪੌਣੇ ਤਿੰਨ ਵਜੇ ਤਿੰਨ ਵਜੇ ਕਰ ਦਿੱਤੀ, ਤਖਤ ਸਾਹਿਬ ਦੇ ਉੱਪਰ ਹੋਈ ਆ ਵੀ ਖੂਨ ਚ ਖੂਨ ਖਰਾਬਾ ਨਾ ਕੌਮ ਵਿੱਚ ਹੋਵੇ ਤੇ ਚਲੋ ਕਰ ਦਿਓ।
ਜੀ, ਜੀ।
ਪਰ ਮੈਂ ਇੰਨਾ ਹੀ ਪੁੱਛਣਾ ਚਾਹੁੰਦਾ ਵੀ ਗਿਆਨੀ ਹਰਨਾਮ ਸਿੰਘ ਦੀ ਬਾਰਾਂ ਵਜੇ ਰਾਤ ਨੂੰ ਕਮਰੇ 'ਚ ਬੰਦ ਕੁਝ ਬੰਦਿਆਂ ਵੱਲੋਂ ਇਹਨੂੰ ਦਸਤਾਰਾਂ ਦੇ ਕੇ ਨਿਯੁਕਤੀ ਕੀਤੀ ਹੈ, ਜਿੱਥੇ ਤਾਂ ਗੁਰੂ ਗ੍ਰੰਥ ਸਾਹਿਬ ਦਾ ਤਾਂ ਸਰੂਪ ਵੀ ਹੈ ਨਹੀਂ ਸੀ, ਕਿਉਂਕਿ ਬਾਬਾ ਜੀ ਨੇ ਤਾਂ ਮੈਨੂੰ ਦਿੱਤੀ ਸਭ ਕੁਝ, ਦਸਤਾਰਬੰਦੀ ਕੀਤੀ ਹੈ ਅਮਰੀਕਾ ਦੀ ਧਰਤੀ ਤੇ।
ਜੀ।
ਤੇ ਫਿਰ ਇਹ ਬਾਬਾ ਜੀ ਦੇ ਦੁਸਹਿਰੇ ਤੇ ਪੰਜਾਂ ਤਖਤਾਂ ਦੇ ਜਥੇਦਾਰ, ਸ਼੍ਰੋਮਣੀ ਕਮੇਟੀ ਪ੍ਰਧਾਨ, ਸਾਰੀਆਂ ਜਥੇਬੰਦੀਆਂ ਨਗਰ ਸੰਗਰਾਵਾਂ ਪਹੁੰਚੀਆਂ। ਇਹਨਾਂ ਨੇ ਕੁਝ ਬੰਦਿਆਂ ਨੇ ਉੱਥੇ ਬਾਰਾਂ ਵਜੇ ਆਪਣੇ ਦਸਤਾਰ ਬੰਨ੍ਹ ਕੇ ਜਥੇਦਾਰ ਬਣ ਗਿਆ। ਇਹਨੂੰ ਪੁੱਛੀਏ ਵੀ ਉਦੋਂ ਮਰਿਆਦਾ ਕਾਇਮ ਸੀ ਇਹ ਮਰਿਆਦਾ?
ਜੀ। ਅੱਛਾ, ਇਹ ਦੱਸੋ ਵੀ ਜਦੋਂ ਇੱਕ ਪਾਸੇ ਹੁਣ ਉਹਨਾਂ ਦੇ ਬਿਆਨ ਦੇ ਨਾਲ ਸ਼ਹੀਦਾਂ ਦੇ ਪਰਿਵਾਰ, ਜਿਵੇਂ ਸੰਤ ਜਰਨੈਲ ਸਿੰਘ ਜੀ ਦੇ ਜਿਹੜੇ ਬੇਟੇ ਆ, ਉਹ ਕਹਿੰਦੇ ਆ ਵੀ ਅਸੀਂ ਇਹਦਾ ਵਿਰੋਧ ਕਰਦੇ ਆ, ਜੋ ਸਰਦਾਰ ਸੁਬੇਗ ਸਿੰਘ ਜੀ ਆ ਉਹਨਾਂ ਦੇ ਭਰਾਤਾ ਸਾਹਿਬ ਸਰਦਾਰ ਸਿਮਰਨਜੀਤ ਸਿੰਘ ਮਾਨ, ਇਹ ਸਾਰੇ ਤੁਹਾਡੀ ਜਥੇਬੰਦੀ ਉਹਨਾਂ ਦੇ ਹੱਕ 'ਚ ਖੜੀ, ਤੁਹਾਨੂੰ ਨਹੀਂ ਲੱਗਦਾ ਵੀ ਇਸ ਇੱਕ ਬਿਆਨ ਦੇ ਨਾਲ ਜਿਹੜੇ ਸ਼ਹੀਦਾਂ ਦੇ ਪਰਿਵਾਰ ਜਥੇਬੰਦੀਆਂ ਉਹ ਵੀ ਆਪਸ ਦੇ ਵਿੱਚ ਵੰਡੀਆਂ ਜਾ ਰਹੀਆਂ ਨੇ?
ਵੇਖੋ ਜੀ, ਜਦੋਂ ਬਾਬਾ ਜੀ ਨੇ ਮੈਨੂੰ ਦਸਤਾਰ ਦਿੱਤੀ ਅਮਰੀਕਾ 'ਚ ਦੋ ਹਜ਼ਾਰ ਤਿੰਨ ਵਿੱਚ, ਤੇ ਮੈਂ ਜਦੋਂ ਅਮਰੀਕਾ ਤੋਂ ਆਇਆ ਤੇ ਮੈਂ ਭਾਈ ਜਸਵੀਰ ਸਿੰਘ ਦੇ ਘਰ ਵੀ ਗਿਆ।
ਜੀ,
ਮੇਰੇ ਭਾਈ ਸਾਹਿਬ ਭਾਈ ਮਨਜੀਤ ਸਿੰਘ ਵੀ ਨਾਲ ਸੀ, ਹੋਰ ਵੀ ਸਿੰਘ ਨਾਲ ਸੀ। ਭਾਈ ਜਸਵੀਰ ਸਿੰਘ ਜਲੰਧਰ ਉਹਨਾਂ ਦੇ ਰਹੇ ਸੀ, ਉਹਨਾਂ ਨੂੰ ਮਿਲੇ, ਉਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਵਾਇਆ। ਫਿਰ ਭਾਈ ਈਸ਼ਰ ਸਿੰਘ ਦੇ ਘਰ ਗਏ, ਉਹਨਾਂ ਨੇ ਵੀ ਸਾਨੂੰ ਆਖਿਆ ਵੀ ਭਾਈ ਹਰਨਾਮ ਸਰਾਂ ਨੇ ਸਾਨੂੰ ਅਮਰੀਕਾ ਤੋਂ ਪੈਸਾ ਬਹੁਤ ਭੇਜਿਆ, ਅਸੀਂ ਉਹਨੂੰ ਬਣਾਉਣਾ ਚਾਹੁੰਦੇ ਸਾਂ, ਪਰ ਬਾਬਾ ਜੀ ਨੇ ਤੁਹਾਨੂੰ ਦੇ ਦਿੱਤੀ, ਅਸੀਂ ਤੁਹਾਡੇ ਨਾਲ ਖਲੋਵਾਂਗੇ। ਪਰ ਬਾਅਦ ਵਿੱਚ ਪਤਾ ਨਹੀਂ ਵੀ ਸਰਕਾਰਾਂ ਨੇ ਪ੍ਰੈਸ਼ਰ ਪਾਇਆ ਕਿ ਕੀ ਪਾਇਆ, ਤੇ ਉਹ ਪਰਿਵਾਰ ਸੱਚ ਤੇ ਨਹੀਂ ਖਲੋ ਸਕਿਆ ਤੇ ਅੱਜ ਤੱਕ ਉਹ ਉਹਨਾਂ ਦੇ ਨਾਲ ਹੀ ਹੈ ਤੇ ਉਹਨਾਂ ਦੀ ਬਦੌਲਤ ਹੀ, ਪਰਿਵਾਰ ਦੀ ਬਦੌਲਤ ਹੀ ਇਹ ਸਾਰੀ ਫੁੱਟ ਟਕਸਾਲ ਚ ਪਈ ਆ।
ਜੀ।
ਤੇ ਉਹ ਈਸ਼ਰ ਸੋਰਾਂ ਤਾਂ ਉਹ ਉਹਦੇ ਨਾਲ ਹੀ ਖਲੋਣਾ ਜੀ, ਜਿੱਥੋਂ ਸਭ ਕੁਝ ਮਿਲਦਾ। ਬਾਕੀ ਵੇਖ ਲਓ ਵੀ ਜਿੰਨੇ ਸ਼ਹੀਦ ਪਰਿਵਾਰ ਨੇ ਸਾਰਿਆਂ ਦੇ ਘਰਾਂ 'ਚ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਰੀ ਗਏ ਨੇ ਤੇ ਸਾਰੇ ਉਹਨਾਂ ਦੀ ਸਪੋਰਟ ਕਰ ਰਹੇ ਨੇ, ਕੋਈ ਗੱਲ ਹੀ ਨਹੀਂ ਹੈਗੀ। ਕੱਲ ਜਨਰਲ ਸ਼ਬੇਗ ਸਿੰਘ ਦੇ ਭਰਾਤਾ ਭਾਈ ਬੇਅੰਤ ਸਿੰਘ ਉਹਨਾਂ ਨੇ ਵੀ ਆਖਿਆ, ਹੋਰ ਵੀ ਸਾਰੇ ਪਰਿਵਾਰ ਨਾਲ ਨੇ।
ਅੱਛਾ, ਇੱਕ ਇਹ ਦੱਸੋ ਵੀ ਜਦੋਂ ਉਹ ਸ਼੍ਰੋਮਣੀ ਕਮੇਟੀ ਨੂੰ ਬਾਰ-ਬਾਰ ਇਹ ਕਹਿੰਦੇ ਆ ਵੀ ਟਕਰਾਅ ਹੋਏਗਾ, ਉਹ ਈਵਨ ਕਿ ਉਹ ਹੁਣ ਪੰਜਾਬ ਸਰਕਾਰ ਨੂੰ ਵੀ ਕਹਿ ਰਹੇ ਆ ਵੀ ਜੇ ਟਕਰਾਅ ਹੋਇਆ ਤੁਹਾਡੀ ਜ਼ਿੰਮੇਵਾਰੀ ਹੋਵੇਗੀ, ਇਹ ਧਮਕੀ ਦੇ ਪਿੱਛੇ ਮਨਸਾ ਕੀ ਹੈ ਜੀ?
ਵੇਖੋ ਜੀ, ਸਰਕਾਰਾਂ ਜਿਹੜੀਆਂ ਨੇ ਉਹ ਆਪਣੇ ਬੰਦਿਆਂ ਨੂੰ ਵਰਤਦੀਆਂ ਨੇ ਤੇ ਸਿੱਖਾਂ ਨੂੰ ਗੁੰਮਰਾਹ ਕਰਨਾ, ਉਹ ਨਹੀਂ ਚਾਹੁੰਦੇ ਵੀ ਛੇ ਜੂਨ ਦਾ ਘੱਲੂਘਾਰਾ ਕੌਮ ਮਨਾਵੇ, ਤੇ ਇਹ ਸਾਰੇ ਖੱਲਰ ਪਾਉਣ ਵਾਸਤੇ ਮਨਸੂਬੇ ਘੜੇ ਜਾ ਰਹੇ ਨੇ, ਹੋਰ ਕੋਈ ਗੱਲ ਨਹੀਂ ਹੈਗੀ।
ਇਹ 'ਚ ਪਿੱਛੇ ਕਿਹੜੀ ਸਰਕਾਰ ਲੱਗਦੀ ਤੁਹਾਨੂੰ, ਕਿਹਦੀ ਸਾਜ਼ਿਸ਼ ਲੱਗਦੀ ਹੈ ਸਾਰੀ?
ਤੁਸੀਂ ਵੇਖ ਲਓ ਜੀ, ਮੇਰੇ ਕੋਲ ਇੰਨਾ ਤੁਹਾਡੇ ਕੋਲ ਵੀ ਸਮਾਂ ਨਹੀਂ, ਕਿਤੇ ਬੈਠਾਂਗੇ ਤੇ ਮੈਂ ਦੱਸੂੰਗਾ ਵੀ ਕਿੱਥੇ ਕਿੱਥੇ ਗੱਲ ਚੱਲਦੀ ਆ। ਤੇ ਬਾਕੀ ਇਹਨਾਂ ਦਾ ਜਿਹੜਾ ਬੁਲਾਰਾ ਸੀ ਉਹ ਅੱਜ ਭਾਜਪਾ 'ਚ ਨਾਲ ਆਗੂ ਬਣਿਆ ਆ ਸਰਚਾਂਦ, ਤੇ ਆਪ ਵੀ ਭਾਜਪਾ ਦੀ ਮਦਦ ਠੋਕ ਵਜਾ ਕੇ ਕਰ ਰਹੇ ਨੇ, ਤੇ ਭਾਜਪਾ ਇਹਨਾਂ ਦੀ ਤੇ ਭਾਜਪਾ ਦੇ ਤੇ ਪੰਜਾਬ 'ਚ ਭਾਜਪਾ ਹੀ ਸਾਰਾ ਕੁਝ ਕਰਾ ਰਹੀ ਆ ਤੇ ਅਟੈਕ ਕਰਾਉਣ ਵਾਲੀ ਵੀ ਭਾਜਪਾ ਆ।
ਜੀ ਜੀ ਜੀ। ਤੇ ਹੁਣ ਜੇ ਅਸੀਂ ਇਹ ਦੇਖੀਏ ਵੀ ਅੱਜ ਤੱਕ ਸ਼੍ਰੋਮਣੀ ਕਮੇਟੀ ਤੇ ਬਾਬਾ ਹਰਨਾਮ ਸਿੰਘ ਜੀ ਧੂਮਾ ਘਿਓ ਖਿਚੜੀ ਹੁੰਦੇ ਰਹੇ ਆ, ਤੇ ਹੁਣ ਅਜਿਹਾ ਕੀ ਹੋਇਆ ਵੀ ਇਹ ਇੱਕ ਦੂਜੇ ਦੇ ਅੰਗੇਸਟ ਕਿਉਂ ਖੜੇ ਹੋ ਗਏ?
ਜਦੋਂ ਤੱਕ ਸੁਖਬੀਰ ਦੇ ਹੱਥ 'ਚ ਪਾਵਰ ਸੀ ਨਾ ਜੀ, ਉਦੋਂ ਦੀ ਸਾਰੇ ਗੱਡੀ ਦੇ ਸਵਾਰ ਸੀ,
ਜੀ ਜੀ
ਤੇ ਉਹ ਹੁਣ ਸਰਕਾਰ ਰਹੀ ਨਾ ਤੇ ਫੁੱਟ ਪੈ ਗਈ ਤੇ ਹੁਣ ਉਹਦੇ ਪੱਲੇ ਕੁਝ ਨਹੀਂ ਰਹਿਣ ਦਿੱਤਾ। ਤੇ ਹੁਣ ਅਸੀਂ ਉਹਦੇ ਨਾਲ ਪਾਸੇ ਆ ਜੀ, ਵੀਹ ਸਾਲ ਤੋਂ ਉਹਦੀਆਂ ਹੀ ਅਰਦਾਸਾਂ ਕਰਦੇ ਰਹੇ, ਉਹਦੇ ਨਾਲ ਹੀ ਰਹੇ। ਤੇ ਹੁਣ ਜਦੋਂ ਹੁਣ ਅਸੀਂ ਕਿਉਂਕਿ ਸੈਂਟਰ ਦੀ ਪਾਲਿਸੀ ਆ ਤੇ ਹੁਣ ਅਸੀਂ ਸੁਖਬੀਰ ਤੋਂ ਪਿਛਾਂਹ, ਹੁਣ ਅਸੀਂ ਵਿਰੋਧ ਤਾਂ ਕਰਾਂਗੇ, ਪਹਿਲੋਂ ਤਾਂ ਤੇ ਅਰਦਾਸਾਂ ਹੁੰਦੀਆਂ ਰਹੀਆਂ ਨੇ।
ਜੀ। ਅੰਤ ਦੇ ਵਿੱਚ ਤੁਸੀਂ ਕੋਈ ਖਾਸ ਗੱਲ ਜਿਹੜਾ ਕੋਈ ਤੁਸੀਂ ਕੌਮ ਦੇ ਨਾਲ ਤੁਸੀਂ ਵੀ ਕੋਈ ਗੱਲ ਕਹਿਣਾ ਚਾਹੋ, ਮੈਸੇਜ ਦੇਣਾ ਚਾਹੋ?
ਮੈਂ ਤਾਂ ਇੱਕੋ ਹੀ ਕੌਮ ਨੂੰ ਬੇਨਤੀ ਕਰਦਾ ਵੀ ਸੱਚ ਦੇ ਰਸਤੇ ਤੇ ਚੱਲੋ, ਸ਼ਹੀਦਾਂ ਨੂੰ ਯਾਦ ਕਰੀਏ, ਉੱਥੇ ਖੱਲਰ ਨਾ ਪਾਈਏ, ਸਿਰ ਜੋੜ ਕੇ ਬੈਠੀਏ। ਸਾਰੇ ਜਿੰਨੇ ਸਾਡੇ ਵੀਰ ਪ੍ਰਚਾਰਕ ਨੇ, ਕੋਈ ਮਸ਼ੀਨਰੀ ਕਾਲਜ ਤੋਂ ਪੜ੍ਹਿਆ, ਕੋਈ ਟਕਸਾਲ ਚੋਂ ਪੜ੍ਹਿਆ, ਕੋਈ ਹੋਰ ਕਿਸੇ ਜਥੇਬੰਦੀ ਚੋਂ ਪੜ੍ਹਿਆ, ਸਾਰੇ ਸਿਰ ਜੋੜ ਕੇ ਬਹੀਏ ਤੇ ਕੌਮ ਦੇ ਬੜੇ ਨਾਜ਼ੁਕ ਸਥਿਤੀ ਵਿੱਚ ਲੰਘ ਰਹੀ ਆ, ਤੇ ਭਰਾ ਭਾਈਚਾਰਾ ਬਣਾ ਕੇ ਰੱਖੀਏ ਤੇ ਸਿਰ ਜੋੜ ਕੇ ਕੌਮ ਦੀ ਚੜ੍ਹਦੀ ਕਲਾ ਲਈ ਧਰਮ ਪ੍ਰਚਾਰ ਦੀ ਲਹਿਰ ਚਲਾਈਏ। ਤੇ ਮੈਂ ਤੇ ਇਹੀ ਸਭ ਨੂੰ ਬੇਨਤੀ ਕਰਦਾ ਜੀ।
ਸਿੰਘ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ punjabi lok channel ਲਈ ਸਮਾਂ ਕੱਢਿਆ।
ਆਪ ਜੀ ਦਾ ਵੀ ਧੰਨਵਾਦ, ਸਾਰੇ ਗੁਰਸਿੱਖਾਂ ਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।